ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਸੂਬੇ ਦੇ ਵਿੱਚ Panchayati ਚੋਣਾਂ ਦਾ ਬਿਗਲ ਵੱਜ ਗਿਆ ਹੈ, ਲੇਕਿਨ Panchayati ਚੋਣਾਂ ਨੂੰ ਲੈ ਕੇ ਪਿੰਡਾਂ ਦੇ ਵਿੱਚ ਧੜੇਬਾਜ਼ੀਆਂ ਬਣ ਗਈਆਂ ਨੇ। ਮੌਜੂਦਾ ਵਿਧਾਇਕ ਕੀ ਕਾਂਗਰਸ ਪਾਰਟੀ ਦੇ ਜਿਹੜੇ ਉਮੀਦਵਾਰ ਨੇ ਪਰ ਸਰਪੰਚ ਜਾਂ ਪੈਂਚੀ ਲਈ, ਜਾਂ ਸ਼੍ਰੋਮਣੀ ਅਕਾਲੀ ਦਲ ਦੇ ਕੀ ਭਾਰਤ ਜਾਂ ਭਾਰਤੀ ਜਨਤਾ ਪਾਰਟੀ ਦੇ, ਕੀ ਉਹਨਾਂ ਦੇ ਨਾਲ ਜਿਹੜੇ ਮੌਜੂਦਾ ਵਿਧਾਇਕ ਨੇ ਜਾਂ ਜਿਹੜੇ ਆਮ ਆਦਮੀ ਪਾਰਟੀ ਦੇ ਵਰਕਰ ਨੇ, ਸ਼੍ਰੋਮਣੀ ਅਕਾਲੀ ਦਲ, ਕਾਂਗਰਸ ਅਤੇ ਭਾਰਤੀ ਜਨਤਾ ਪਾਰਟੀ ਵੱਲੋਂ ਜਿਹੜੇ ਉਮੀਦਵਾਰ Panchayati ਚੋਣਾਂ ਦੇ ਵਿੱਚ ਖੜੇ ਹੋ ਰਹੇ ਨੇ, ਕੀ ਉਹਨਾਂ ਨਾਲ ਧੱਕਾ ਹੋ ਰਿਹਾ ਹੈ? ਇਸ ਤਰ੍ਹਾਂ ਦੀਆਂ ਖਬਰਾਂ ਹਰ ਹਲਕੇ ਦੇ ਵਿੱਚੋਂ ਆ ਗਈਆਂ ਨੇ ਕਿ ਜਿਹੜਾ ਕੰਮ ਰਵਾਇਤੀ ਪਾਰਟੀਆਂ ਕਰਦੀਆਂ ਸੀ, ਯਾਨੀ ਕਿ ਸ਼੍ਰੋਮਣੀ ਅਕਾਲੀ ਦਲ, ਭਾਰਤੀ ਜਨਤਾ ਪਾਰਟੀ ਅਤੇ ਕਾਂਗਰਸ ਪਾਰਟੀ, ਉਹੀ ਕੰਮ ਸੇਮ ਵਿੱਢ ਚੁੱਕੀ ਹੈ ਆਮ ਆਦਮੀ ਪਾਰਟੀ। ਆਮ ਆਦਮੀ ਪਾਰਟੀ ਦੇ ਵੱਲੋਂ ਵੱਡੇ ਧੱਕੇ ਕੀਤੇ ਜਾ ਰਹੇ ਨੇ, ਐਨਓਸੀ ਨਹੀਂ ਲੈਣ ਦਿੱਤੀ ਜਾ ਰਹੀ। ਜਿਹੜੇ ਅਕਾਲੀ ਦਲ ਦੇ ਸਮਰਥਕ ਨੇ ਜਾਂ ਜਿਹੜੇ ਕਾਂਗਰਸ ਦੇ ਸਮਰਥਕ ਨੇ ਜਾਂ ਜਿਹੜੇ ਭਾਰਤੀ ਜਨਤਾ ਪਾਰਟੀ ਦੇ ਸਮਰਥਕ ਨੇ, ਇੱਕ ਵੱਡਾ ਮਾਮਲਾ ਆਇਆ ਹੈ। ਐਡੀ ਜਿਹੜੀ ਪਾਰਟੀਬਾਜ਼ੀ ਬਣ ਗਈ ਕਿ ਮੌਕੇ ਤੇ ਬੜੀ ਵੱਡੀ ਵਾਰਦਾਤ ਹੋਈ। ਇਹ ਵੱਡੀ ਵਾਰਦਾਤ ਆਮ ਬੰਦੇ ਨਾਲ ਨਹੀਂ ਹੋਈ, ਇਹ ਹੋਈ ਹੈ ਕਾਂਗਰਸ ਪਾਰਟੀ ਦੇ ਸਾਬਕਾ ਵਿਧਾਇਕ, ਦੱਸ ਦਈਏ ਕੁਲਬੀਰ ਸਿੰਘ ਜੀਰਾ ਦੇ ਨਾਲ। ਕੁਲਬੀਰ ਸਿੰਘ ਜੀਰਾ ਆਪਣੇ ਸਾਥੀਆਂ ਦੇ ਨਾਲ ਸਰਪੰਚੀ ਦੇ ਨਾਮਜ਼ਦ ਪੱਤਰ ਭਰਨ ਗਿਆ ਹੋਇਆ ਸੀ, ਕਾਗਜ਼ ਮੁਹੱਈਆ ਕਰਾਉਣ ਗਿਆ ਸੀ। ਸਾਥੀਆਂ ਦੇ ਨਾਲ ਜਦੋਂ ਗਏ ਤੇ ਆਮ ਆਦਮੀ ਪਾਰਟੀ ਅਤੇ ਮੌਜੂਦਾ ਵਿਧਾਇਕ ਨੇ ਧੱਕਾ ਕਰਦਿਆਂ ਹੋਇਆਂ ਗੋਲੀਆਂ ਵੀ ਚਲਾਈਆਂ, ਇੱਟਾਂ ਵੀ ਚੱਲੇ ਅਤੇ ਡਾਂਗਾ ਸੋਟੇ ਵੀ ਚੱਲੇ, ਜਿੱਥੇ ਕਿ ਕੁਲਬੀਰ ਸਿੰਘ ਜੀਰਾ ਜੋ ਕਾਂਗਰਸ ਪਾਰਟੀ ਦੇ ਸਾਬਕਾ ਵਿਧਾਇਕ ਰਹਿ ਚੁੱਕੇ ਨੇ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਪਹਿਲਾਂ, ਜਦੋਂ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀ। ਦੱਸ ਦਈਏ ਕਿ ਇੱਕ ਪਾਸੇ ਹੋਰ ਆਦਮੀ ਨੂੰ ਸੱਟਾਂ ਲੱਗੀਆਂ ਨੇ, ਦੂਸਰੇ ਪਾਸੇ ਆਮ ਆਦਮੀ ਪਾਰਟੀ ਨੇ ਡਾਂਗਾਂ ਜਿਹੜੀਆਂ ਨੇ ਕੁਲਬੀਰ ਸਿੰਘ ਜੀਰਾ ਦੇ ਵੀ ਮਾਰੀਆਂ ਨੇ ਅਤੇ ਕੁਲਬੀਰ ਸਿੰਘ ਜੀਰਾ ਦੇ ਸਿਰ ਦੇ ਵਿੱਚੋਂ ਖੂਨ ਵੀ ਬਹੁਤ ਜ਼ਿਆਦਾ ਨਿਕਲਿਆ ਹੈ। ਯਾਨੀ ਕਿ ਟੱਸਰਬਾਜ਼ੀ ਵੱਧ ਗਈ ਹੈ ਪਿੰਡਾਂ ਦੇ ਵਿੱਚ ਪਾਰਟੀਆਂ ਨੂੰ ਲੈ ਕੇ। ਜਿਹੜੀਆਂ ਗੱਲਾਂ ਬਦਲਾਵ ਦੇ ਨਾਂ ਤੇ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਪਾਈਆਂ ਸੀ, ਲੇਕਿਨ ਆਮ ਆਦਮੀ ਪਾਰਟੀ ਸੇਮ ਗੱਲ ਕਰ ਰਹੇ ਨੇ ਜਿਵੇਂ ਕਾਂਗਰਸ ਪਾਰਟੀ ਨੇ ਧੱਕਾ ਕੀਤਾ ਸਰਪੰਚੀ ਵੇਲੇ ਅਤੇ ਸ਼੍ਰੋਮਣੀ ਅਕਾਲੀ ਦਲ ਨੇ ਵੀ ਕਰਦੇ ਸੀ ਸਰਪੰਚੀ ਜਾਂ Panchayati ਚੋਣਾਂ ਜਾਂ ਨਗਰ ਨਿਗਮ ਜਾਂ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਦੇ ਵਿੱਚ ਵਿੱਚ ਉਸੇ ਤਰ੍ਹਾਂ ਹੁਣ ਆਮ ਆਦਮੀ ਪਾਰਟੀ ਦੇ Kulbir Zira ਨੇ ਵੱਡਾ ਇਲਜ਼ਾਮ ਲਗਾਇਆ ਹੈ ਕਿ ਅਚਾਨਕ ਅਸੀਂ ਆਪਣੇ ਜਿਹੜਾ ਉਮੀਦਵਾਰ ਅਲੱਗ-ਅਲੱਗ ਪਿੰਡਾਂ ਤੋਂ ਉਠਾਉਣੇ ਸੀ, ਮੈਂ ਉਹਨਾਂ ਦੇ ਨਾਲ ਗਿਆ ਹੋਇਆ ਸੀ, ਲੇਕਿਨ ਆਮ ਆਦਮੀ ਪਾਰਟੀ ਦੇ ਮੌਜੂਦਾ ਵਿਧਾਇਕ ਅਤੇ ਉਸ ਦੇ ਸਾਥੀਆਂ ਨੇ ਸਾਡੇ ਨਾਲ ਕੁੱਟਮਾਰ ਕੀਤੀ ਅਤੇ ਕੁਲਬੀਰ ਸਿੰਘ ਜੀਰਾ ਦੇ ਨਾਲ ਹੋਰ ਵੀ ਕਈ ਲੋਕ ਜ਼ਖਮੀ ਹੋ ਗਏ। Panchayati ਚੋਣਾਂ ਨੂੰ ਲੈ ਕੇ ਹਲਕਾ ਜੀਰਾ ਵਿਖੇ ਕੁਲਬੀਰ ਸਿੰਘ ਜੀਰਾ ਦਾ ਜਿਹੜਾ ਹੈ ਸਿਰ ਪੂਰੀ ਤਰ੍ਹਾਂ ਪਾਟ ਚੁੱਕਿਆ ਹੈ ਅਤੇ ਉਸ ਦੇ ਖੂਨ ਵਹਿਣ ਦੀਆਂ ਤਸਵੀਰਾਂ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀਆਂ ਨੇ। ਧੰਨਵਾਦ।